ਤਾਂ ਇੱਕ ਵਿਅਕਤੀ ਦੇ ਵੱਲੋਂ ਬੁੱਢੇ ਨਾਲੇ ਦੇ ਵਿੱਚ ਛਾਲ ਮਾਰਨ ਦੀ ਖਬਰ ਸਾਹਮਣੇ ਆਈ ਹੈ। ਤਾਂ ਬੀਤੀ ਰਾਤ ਤਾਜਪੁਰ ਰੋਡ ਤੇ ਬਣੀਆਂ ਝੁੱਗੀਆਂ ਦੇ ਵਿੱਚ ਰਹਿਣ ਵਾਲਾ ਇੱਕ ਤੀਹ ਪੈਂਤੀ ਕੁ ਸਾਲ ਦਾ ਵਿਅਕਤੀ, ਜਿਸ ਦੇ ਵੱਲੋਂ ਘਰੇਲੂ ਕਲੇਸ਼ ਤੋਂ ਬਾਅਦ ਲੱਗਦੇ ਜਿਸ ਦੇ ਵੱਲੋਂ ਘਰੇਲੂ ਕਲੇਸ਼ ਤੋਂ ਬਾਅਦ ਨਾਲ ਲੱਗਦੇ ਬੁੱਢੇ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਗਈ ਹੈ, ਜਿਸ ਨੂੰ ਕਿ ਗੋਤਾਖੋਰਾਂ ਤੇ ਹੋਰ ਲੋਕਾਂ ਵੱਲੋਂ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਉਸ ਵਿਅਕਤੀ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਟਿੱਬਾ ਦੀ ਪੁਲਿਸ ਬਚਾਅ ਕਾਰਜਾਂ ਦੇ ਵਿੱਚ ਦੇ ਲਈ ਮੌਕੇ ਤੇ ਪਹੁੰਚੀ ਤੇ ਬਚਾਅ ਕਾਰਜਾਂ ਦੇ ਵਿੱਚ ਤੇਜ਼ੀ ਲਿਆਂਦੀ ਗਈ। ਵਿਅਕਤੀ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਗਈਆਂ ਨੇ, ਪਰ ਅਜੇ ਤੱਕ ਉਸ ਦਾ ਕੋਈ ਵੀ ਸੁਰਾਗ ਨਹੀਂ ਮਿਲ ਸਕਿਆ।
ਹੋਇਆ ਜੀ ਇੱਥੇ ਇਦਾਂ ਜੀ, ਤੁਹਾਨੂੰ ਮੈਂ ਥੋੜਾ ਟਾਈਮ ਪਹਿਲਾਂ ਵੀ ਦੱਸ ਕੇ ਹਟਿਆ ਕਿ ਇੱਥੇ ਨਾ ਤੀਹ ਪੈਂਤੀ ਸਾਲ ਦਾ ਇੱਕ ਹੈਗਾ ਰਹਿੰਦਾ ਸਾਹਮਣੇ ਜੀ, ਠੀਕ ਹੈ ਜੀ, ਤੇ ਉਹਦੇ ਘਰੇ ਕੋਈ ਲੜਾਈ ਝਗੜਾ ਚਲੋ ਹੋਇਆ ਹੋਣਾ ਫੈਮਿਲੀ ਨਾਲ, ਤੇ ਉਹ ਲੜਾਈ ਝਗੜੇ ਦੇ ਬਾਵਜੂਦ ਉਸਨੇ ਕੋਈ ਐਡਾ ਗਲਤ ਕਦਮ ਚੱਕਿਆ, ਉਹਨੇ ਇੱਥੇ ਆ ਕੇ ਸਿੱਧੀ ਦਰਿਆ ਦੇ ਉੱਪਰ ਛਲਾਂਗ ਮਾਰਤੀ ਜੀ।
ਕੀ ਲੱਗਦਾ ਵੀ ਇਹ ਸਹੀ ਸੀਗਾ?
ਸਹੀ ਤਾਂ ਹੁਣ ਦੇਖੋ ਜੀ, ਹੁਣ ਘਰ ਦੀ ਲੜਾਈ ਹੈ ਤਾਂ ਮਤਲਬ ਇਹ ਥੋੜੀ ਕਿ ਇੱਥੇ ਛਲਾਂਗਾਂ ਮਾਰਦੀ ਹੈ, ਤਾਂ ਹੁਣ ਸਾਰੀ ਦੁਨੀਆ ਦੀ ਲੜਾਈ ਹੁੰਦੀ ਹੈ, ਇਹ ਥੋੜੀ ਦਰਿਆਵਾਂ 'ਚ ਛਲਾਂਗਾਂ ਛਲਾਂਗਾਂ ਮਾਰਦੀ ਸੀ।
ਗਲਤੀ ਕਿਹਦੀ ਮੰਨਦੇ ਹੋ ਇਹਦੇ 'ਚ?
ਗਲਤੀ ਤਾਂ ਵੈਸੇ ਉਸ ਬੰਦੇ ਦੀ ਮੰਨਦਾ ਵਾਂ ਜਿਨ੍ਹਾਂ ਨੇ ਗਲਤੀ ਜਿਨ੍ਹਾਂ ਨੇ ਛਲਾਂਗ ਮਾਰੀ ਹੈ। ਇਹਦੇ ਵਿੱਚ ਹੁਣ ਆਪਾਂ ਪ੍ਰਸ਼ਾਸਨ ਦੀ ਤਾਂ ਕੋਈ ਗਲਤੀ ਕੱਢ ਨਹੀਂ ਸਕਦੇ। ਹੁਣ ਇੱਥੇ ਪੰਜਾਹ ਤਰ੍ਹਾਂ ਦੀ ਦੁਨੀਆ ਤੁਰੀ ਫਿਰਦੀ ਹੈ, ਹਰ ਬੰਦਾ ਕੋਈ ਨਾ ਕੋਈ ਗੱਲੋਂ ਕਿਤੋਂ ਨਾ ਕਿਤੋਂ ਪਰੇਸ਼ਾਨ ਹੈਗਾ। ਹੁਣ ਇਹ ਥੋੜੀ ਕਿ ਇੱਥੇ ਦਰਿਆਵਾਂ 'ਚ ਛਲਾਂਗਾਂ ਮਾਰਦੀ ਹੈ।
ਤੇ ਹਲੇ ਤੱਕ ਕੁਝ ਲੱਭਿਆ, ਕੁਝ ਪਤਾ ਲੱਗਿਆ?
ਵੈਸੇ ਇੱਥੇ ਵਾਲੇ ਬੰਦਿਆਂ ਨੇ ਵੀ ਬੜੀ ਕੋਸ਼ਿਸ਼ ਕੀਤੀ ਆ, ਪੂਰੀ ਰਾਤ ਲੱਭਿਆ, ਸਵੇਰੇ ਪੰਜ ਵਜੇ ਦੇ ਲੱਭਦੇ ਆ ਰਹੇ ਸੀਗੇ, ਕੋਈ ਨਹੀਂ ਬੰਦਾ ਲੱਭਿਆ। ਤੇ ਪ੍ਰਸ਼ਾਸਨ ਹੁਣ ਇੱਥੇ ਸਾਰੇ ਆਏ ਆ ਤੇ ਗੋਤਾਖੋਰ ਇਹ ਬੁਲਾਏ ਉਹਨਾਂ ਨੇ, ਤੇ ਹੁਣ ਕਾਰਵਾਈ ਚਾਲੂ ਕੀਤੀ ਜਾਊਗੀ ਅਗਲੀ।
ਠੀਕ ਹੈ।
ਹਾਂਜੀ।
ਸਰ, ਕੀ ਹੋਇਆ ਵਾ ਇੱਥੇ? ਪਤਾ ਲੱਗਿਆ ਕਹਿੰਦੇ ਕੋਈ ਨੌਜਵਾਨ ਨੇ ਛਾਲ ਮਾਰਤੀ ਆ, ਉਹ ਡਿੱਗ ਗਿਆ, ਕੀ ਕਾਰਨ ਸਰ?
ਕਾਰਨ ਇਹੋ ਕਹਿੰਦੇ ਘਰੇ ਥੋੜਾ ਮਾੜਾ ਮੋਟਾ ਕਲੇਸ਼ ਹੋਇਆ ਸੀਗਾ ਤੇ ਬੰਦਾ ਡਰਿੰਕ ਵਗੈਰਾ ਕੀਤੀ ਹੋਈ ਸੀਗੀ, ਉਰੇ ਆ ਕੇ ਉਹਨੇ ਛਾਲ ਮਾਰਤੀ। ਪਰ ਇਹ ਜੋ ਪਬਲਿਕ ਨੇ ਦੱਸਿਆ, ਮੈਂ ਤੁਹਾਨੂੰ ਉਹ ਚੀਜ਼ ਦੱਸ ਰਿਹਾ। ਮੈਂ ਪਰਿਵਾਰ ਨਾਲ ਦੁੱਖ ਹੈ ਸਾਨੂੰ, ਪਰਿਵਾਰ ਦੇ ਨਾਲ ਖੜੇ ਆ। ਚਲੋ ਹਰ ਇੱਕ ਬੰਦਾ ਹੈ ਤਾਂ ਅੱਜ ਦੀ ਡੇਟ ਟੈਨਸ਼ਨ ਦੇ ਵਿੱਚ ਹੀ ਹੈ, ਪਰ ਉਹਦਾ ਇਹ ਮਤਲਬ ਨਹੀਂ ਹੈਗਾ ਕਿ ਆਪਾਂ ਆਹ ਕੰਮ ਕਰ ਲਈਏ। ਬੜਾ ਮਾੜਾ ਕੰਮ ਹੋਇਆ ਵਾ ਇਹ 'ਚ।
ਸਰ, ਕਿਵੇਂ ਦੇਖਦੇ ਹੋ ਕਿ ਹਲਕਾ ਨਾਰਥ ਦੇ ਵਿੱਚ ਇੱਕ ਬਾਰਾਂ ਸਾਲਾਂ ਦਾ ਮੁੰਡਾ ਜਿਹੜਾ ਜਿਹਦਾ ਪੈਰ ਫਿਸਲ ਜਾਂਦਾ, ਉਹ ਡਿੱਗ ਜਾਂਦਾ, ਉਸ ਤੋਂ ਬਾਅਦ ਇੱਧਰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਰਿਵਾਰ ਕਹਿ ਰਿਹਾ ਕਿ ਕੋਈ ਕਲੇਸ਼ ਸੀਗਾ ਜਿਸ ਤੋਂ ਬਾਅਦ ਛਾਲ ਮਾਰ ਦਿੰਦਾ, ਇਹਨੂੰ ਕਿਵੇਂ ਦੇਖਦੇ ਹੋ ਸਰ?
ਹੂੰ ਕਿਵੇਂ ਦੇਖਦੇ ਹੋ? ਮੈਂ ਇਸ ਚੀਜ਼ ਬਾਰੇ ਕੀ ਕਹਿ ਸਕਦਾ ਜੀ। ਦੇਖੋ, ਜਿਹੜਾ ਹੋਇਆ ਬੜਾ ਮਾੜਾ ਹੋਇਆ ਵਾ, ਬੜਾ ਦੁੱਖ ਦੀ ਗੱਲ ਹੈ, ਕਿਸੇ ਨਾਲ ਐਦਾਂ ਨਹੀਂ ਹੋਣਾ ਚਾਹੀਦਾ। ਅਸੀਂ ਪਰਿਵਾਰਾਂ ਦੇ ਨਾਲ ਹੈ, ਜਿੱਥੇ ਸਾਡੀ ਡਿਊਟੀ ਲਾਣਗੇ ਅਸੀਂ ਉੱਥੇ ਖੜ੍ਹੇ ਹਾਂ।
ਸਰ, ਕੋਈ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ?
ਬਿਲਕੁਲ ਜੀ, ਬਿਲਕੁਲ, ਗੋਤਾਖੋਰ ਆ ਰਹੇ ਨੇ। ਰਾਤੀ ਵੀ ਪੂਰਾ ਪ੍ਰਸ਼ਾਸਨ ਉਰੇ ਸੀਗਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਰੇ ਸੀ, ਐਸਐਚਓ ਸਾਹਿਬ ਮੌਕੇ ਤੇ ਸੀਗੇ, ਦਸ ਬਾਰਾਂ ਬੰਦੇ ਜਿਹੜੇ ਇਹਨਾਂ ਦੇ ਹੈ ਮੱਛੀ ਵਾਲੇ ਉਹ ਵੀ ਵਿੱਚ ਵੜੇ ਹੋਏ ਸੀਗੇ। ਸਾਰਿਆਂ ਨੇ ਪੂਰੀ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਦਾ ਕੋਈ ਉਹ ਨਿਕਲਿਆ ਨਹੀਂ। ਹੁਣ ਪ੍ਰੋਪਰ ਗੋਤਾਖੋਰ ਬੁਲਾਏ ਨੇ, ਕਰਦੇ ਦਸ ਬਾਰਾਂ ਮਿੰਟਾਂ ਦੇ ਵਿੱਚ ਵਿੱਚ ਆ ਰਹੇ।
ठीक है। क्या नाम है जी आपका?
ओमवती।
जी, कहाँ रहते हो?
यहीं ताजपुर रोड।
क्या हुआ है?
ਮੇਰੇ ਘਰ ਵਾਲਾ ਸੇ ਸ਼ਰਾਬ ਪੀਤੀ ਹੋਈ ਥੀ, ਉੱਥੇ ਗਿਰ ਗਈ।
ਕਿੱਦਾਂ ਗਿਰ ਗਿਆ?
ਉਹ ਹਵਾ ਲੈਣ ਵਾਸਤੇ ਗਿਆ ਸੀ, ਅੱਠ ਵਜੇ ਕਬਾੜ ਚੁੱਕਿਆ ਆਇਆ ਸੀ, ਹਵਾ ਲੈਣ ਵਾਸਤੇ ਉੱਥੇ ਹੀ ਬੈਠਾ ਸੀ। ਮੈਂ ਰੋਟੀ ਬਣਾਉਂਦੀ ਸੀ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ ਆ ਜਾ ਇੱਧਰ। ਉਹ ਕਹਿੰਦਾ ਕੋਈ ਨਹੀਂ, ਇੱਥੇ ਬੈਠੀ ਰਹੇ। ਮੈਨੂੰ ਪੰਜਾਹ ਰੁਪਏ ਕੱਢ ਕੇ ਦਿੱਤੇ, ਕਹਿੰਦਾ ਸਬਜ਼ੀ ਲਿਆਓ, ਜਾ ਕੇ ਬਣਾ ਲੈ। ਇੰਨੇ ਵਿੱਚ ਬੱਚੇ ਹੀ ਮੇਰੇ ਉਹਦੇ ਕੋਲ ਹੀ ਸੀਗੇ। ਇੰਨੇ ਪਿੱਛੇ ਇੱਦਾਂ ਗੁੜਕਿਆ ਨਾ, ਬੱਚੇ ਨੇ ਮੈਨੂੰ ਆ ਕੇ ਆਵਾਜ਼ ਮਾਰੀ, ਮੰਮੀ ਪਾਪਾ ਗਿਰ ਗਿਆ। ਇੰਨੀ ਦੇਰ 'ਚ ਮੈਂ ਉੱਥੇ ਗਈ ਤਾਂ ਕੋਈ ਬੰਦਾ ਨਹੀਂ ਸੀਗਾ। ਇੱਦਾਂ ਥੋੜ੍ਹੀ ਦੇਰ ਅੱਗੇ ਡੁੱਬਦਾ ਗਿਆ। ਫਿਰ ਮੈਂ ਉਹ ਮੱਛੀ ਮੰਡੀ ਤੋਂ ਬੰਦੇ ਫੜ ਕੇ ਲਿਆਈ ਤੇ ਦਸ ਬਾਰਾਂ ਮੁੰਡੇ ਸੀਗੇ, ਉਹ ਆਏ, ਉਹਨਾਂ ਨੇ ਗੋਤੇ ਲਾਏ, ਦੇਖਿਆ ਤਾਂ ਮਿਲਿਆ ਵੀ ਨਹੀਂ ਹੈਗਾ ਉਹ।
ਕੀ ਨਾਮ ਕੀ ਸੀ ਉਹਦਾ?
ਰਾਮ ਕਿਸ਼ਨ।
ਉਮਰ ਕਿੰਨੀ ਹੈ?
ਪੈਂਤੀ ਸਾਲ ਦੀ।
ਪਹਿਲਾਂ ਵੀ ਕਦੇ ਕੁਝ ਹੋਇਆ ਸੀਗਾ, ਕੋਈ ਆਪਸ ਵਿੱਚ ਗੱਲਬਾਤ ਹੋਈ ਸੀ?
ਨਹੀਂ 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 ਨਹੀਂ, ਕੋਈ ਗੱਲ ਨਹੀਂ ਸੀ।
ਕੀ ਮੰਗ ਕਰਦੇ ਹੋ ਤੁਸੀਂ?
ਆਪਣਾ ਕਰਾ ਲੈਣ ਮੰਗ।
ਮਤਲਬ ਹਾਲੇ ਤੱਕ ਉਹ ਲੱਭਣ ਦੀ ਕੋਸ਼ਿਸ਼ ਕੀਤੀ ਕਿ ਕੋਈ ਲੱਭਿਆ ਨਹੀਂ, ਕੋਈ ਮਿਲਿਆ ਨਹੀਂ ਕੋਈ?
ਨਹੀਂ ਮਿਲਿਆ।
ਪ੍ਰਸ਼ਾਸਨ ਪਹੁੰਚ ਗਿਆ ਜੀ ਮੌਕੇ ਤੇ?
ਉਹਨੂੰ ਬੁਲਾਇਆ ਕੌਣ?
ਰਾਤ ਕਿੰਨੇ ਵਜੇ ਦਾ ਮਾਮਲਾ ਇਹ?
ਅੱਠ ਵਜੇ।
ਹੁਣ ਕਿੰਨੀ ਦੇਰ ਹੋ ਗਈ ਹੈ ਤਕਰੀਬਨ?
ਹੁਣ ਦੇਖ ਲੈ ਕਿੰਨਾ ਟਾਈਮ ਹੋ ਗਿਆ, ਅੱਠ ਵਜੇ ਦਾ ਲੈ ਕੇ ਦੇਖ, ਸ਼ਾਮ ਨੂੰ ਦੇਖਦੇ ਦੇਖਦੇ ਸਵੇਰੇ ਵੀ ਦੇਖਿਆ, ਨਹੀਂ ਮਿਲਿਆ ਸਾਨੂੰ।
ਠੀਕ ਹੈ ਜੀ।
ਨੰਬਰ ਲਿਖਾ ਤਾਂ ਦਿੱਤਾ ਭਾਜੀ ਨੇ।
ਹਾਂਜੀ ਸਰ। ਸਰ, ਅ, ਟਿੱਬਾ ਰੋਡ ਦੇ ਬੁੱਢੇ ਦਰਿਆ ਦੇ ਵਿੱਚ ਕੀ ਹੋਇਆ? ਲੋਕਾਂ ਦਾ ਕਹਿਣਾ ਕਿ ਨੌਜਵਾਨ ਅ, ਡਿੱਗ ਜਾਂਦਾ, ਉਸ ਤੋਂ ਬਾਅਦ ਲੱਭਿਆ ਨਹੀਂ ਹੈਗਾ।
ਦੇਖੋ, ਬਹੁਤ ਦੁਖਦਾਈ ਘਟਨਾ ਹੈ। ਦੇਖੋ, ਕਿਸੇ ਦਾ ਜੀ ਇਦਾਂ ਡਿੱਗ ਪੈਣਾ ਕਿ ਨਹੀਂ ਜੀ। ਬਾਕੀ ਜਿਹੜਾ ਮੈਂ ਮੌਕੇ ਤੇ ਆ ਕੇ ਪਤਾ ਕੀਤਾ, ਉਹ ਘਰ ਵਾਲੀ ਨਾਲ ਕੋਈ ਉਹਦਾ ਕਲੇਸ਼ ਚੱਲਦਾ ਸੀ ਤੇ ਦਾਰੂ ਦੂਰੂ ਪੀਤੀ ਸੀ ਆ ਕੇ, ਫਿਰ ਉਹਨੇ ਗੁੱਸੇ 'ਚ ਆ ਕੇ ਛਾਲ ਛੁਲ ਮਾਰਤੀ ਵਿੱਚ।
ਸਰ, ਕੀ ਨਾਮ ਆ ਉਹਦਾ?
ਅਹ ਬਾਲ ਕਿਸ਼ਨ।
ਜੀ, ਤੇ ਕੀ ਹੋਇਆ ਸੀਗਾ, ਉਮਰ ਕਿੰਨੀ ਆ ਉਹਦੀ?
ਉਮਰ ਕਰੀਬ ਤੀਹ ਪੈਂਤੀ ਸਾਲ ਦੇ।
ਸਰ, ਰਾਤ ਤਕਰੀਬਨ ਕਿੰਨੇ ਵਜੇ ਉਹਨੇ ਛਾਲ ਮਾਰੀ ਹੈ ਜਿੱਦਾਂ ਤੁਸੀਂ ਕਹਿ ਰਹੇ ਹੋ?
ਕਰੀਬ ਅੱਠ ਕੁ ਵਜੇ ਨਾਲ।
ਤੇ ਸਰ, ਹੁਣ ਕਿੰਨੇ ਕੁ ਦੇਰ ਹੋ ਗਈ, ਹਲੇ ਤੱਕ ਲੱਭ ਨਹੀਂ ਪਾਏ ਉਹਨੂੰ?
ਬਸ ਲੱਗੇ ਆ, ਗੋਤਾਖੋਰ ਲੱਗੇ ਆ ਲੱਭ ਰਹੇ ਆ ਤੇ ਲੱਭ ਲੈਂਦੇ, ਕੋਈ ਗੱਲ ਨਹੀਂ, ਲੱਗੇ ਆ।
ਜੀ।
ਰਾਤ ਵੀ ਕੋਸ਼ਿਸ਼ ਕੀਤੀ, ਰਾਤ ਤੇ ਚਲੋ ਫਿਰ ਹਨੇਰਾ ਹੋ ਗਿਆ ਸੀ। ਤੇ
ਕੀ ਲੱਗਦਾ ਸਰ, ਕੀ ਮੰਨਦੇ ਹੋ ਵੀ ਮੌਤ ਹੋ ਗਈ ਹੋਣੀ?
ਆ ਦੇਖੋ, ਹੁਣ ਤੱਕ ਤੇ ਵੀ ਹੋ ਹੀ ਗਈ ਹੋਣੀ, ਟਾਈਮ ਕਾਫੀ ਹੋ ਗਿਆ। ਚਲੋ ਜੇ ਉਹਦੀ ਵਧੀ ਆ ਤੇ ਫਿਰ ਆਪਾਂ ਕਹਿ ਨਹੀਂ ਸਕਦੇ।
ਜੀ।
ਠੀਕ ਹੈ।
ਤੇ ਬਿਲਕੁਲ ਲੱਭ ਲੱਭ ਲਿੱਤਾ ਜਾਊਗਾ ਤਕਰੀਬਨ?
ਹਾਂ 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 ਹੁਣ ਇਹ ਅ, ਦੇਖਦੇ ਆ ਉਹਨੂੰ, ਬਾਡੀ ਨੂੰ ਲੱਭਦੇ ਆ, ਉਹ ਪੋਸਟਮਾਰਟਮ ਕਰਾਉਂਦੇ ਆ ਤੇ ਜੋ ਵੀ ਕਾਜ਼ ਆਫ ਡੈਥ ਆਉਂਦਾ ਉਹਦਾ ਆਪਾਂ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਇਨਸਾਫ ਪਰਿਵਾਰ ਨੂੰ ਦਿੱਤਾ ਜਾਊਗਾ? ਠੀਕ ਹੈ ਜੀ।
ਹਾਂਜੀ।